ਵੀ ਚਲਾਇਆ ਗਿਆ, ਪਰ ਮੈਂ ਫੇਰ ਵੀ ਸਭ ਕੁਝ ਸਹਿ ਗਿਆ, ਕਿਉਂਕਿ ਮੈਂ ਪੰਜਾਬ ਹਾਂ। ਮੇਰੇ ਸਭ ਤੋਂ ਪਵਿੱਤਰ ਸ਼ਬਦਾਂ ਉੱਤੇ ਟੈਂਕ ਵੀ ਚਾੜ੍ਹੇ ਗਏ, ਪਰ ਮੈਂ ਫੇਰ ਵੀ ਉਸਰ ਗਿਆ, ਕਿਉਂਕਿ ਮੈਂ ਪੰਜਾਬ ਹਾਂ। ਪੰਜਾਬ ਡਿੱਗਣਾ ਬਰਦਾਸ਼ਤ ਨਹੀਂ ਕਰ ਸਕਦਾ। ਪੰਜਾਬ ਖੜ੍ਹਾ ਸੀ, ਖੜ੍ਹਾ ਹੈ ਤੇ ਹਮੇਸ਼ਾ ਖੜ੍ਹਾ ਰਹੇਗਾ। ਹਾਂ, ਮੈਂ ਪੰਜਾਬ ਹਾਂ। ਹਾਲੇ 2 ਸਾਲ ਪਹਿਲਾਂ ਮੈਂ ਦਿੱਲੀ ਦੀਆਂ ਸੜਕਾਂ ਤੇ ਖੜ੍ਹਾ ਸੀ, ਖੜ੍ਹਾ ਕਾਹਨੂੰ, ਦੌੜਿਆ ਫਿਰਦਾ ਸੀ, ਕਦੇ ਸਿੰਘੂ, ਕਦੇ ਟਿੱਕਰੀ, ਕਦੇ ਗਾਜ਼ੀਪੁਰ ਦੇ ਬਾਰਡਰਾਂ ਤੇ ਆਪਣੇ ਧੀਆਂ ਪੁੱਤਾਂ ਦੇ ਚਿਹਰੇ ਪਛਾਣਦਾ ਫਿਰਦਾ ਸੀ। ਕਦੇ ਕਿਸੇ ਸੜਕ ਦੇ ਮੋੜ ਤੇ ਮੈਨੂੰ ਤੇਜ਼-ਤੇਜ਼ ਜਾਂਦਾ ਕੁੱਬਾ ਕੁੱਬਾ ਬਾਬਾ ਭਕਨਾ ਨਜ਼ਰ ਪੈਂਦਾ। ਮੈਂ ਬਾਬੇ ਭਕਨੇ ਨੂੰ ਆਵਾਜ਼ ਮਾਰਦਾ, ਪਰ ਬਾਬਾ ਭਕਨਾ ਕਹਿੰਦਾ, "ਨਾ ਪੰਜਾਬ ਸਿਆਂ, ਨਾ, ਮੈਨੂੰ ਨਾ ਰੋਕ। ਮੇਰੇ ਧੀਆਂ ਪੁੱਤ ਜ਼ਿੰਦਗੀ ਮੌਤ ਦਾ ਸੰਘਰਸ਼ ਕਰ ਰਹੇ ਨੇ। ਜਦ ਤੱਕ ਉਹਨਾਂ ਦਾ ਸੰਘਰਸ਼ ਹੋ ਰਿਹਾ, ਮੈਂ ਰੁਕ ਨਹੀਂ ਸਕਦਾ। ਮੇਰੀ ਪਿੱਠ ਦਾ ਕੁੱਬ ਉਦੋਂ ਤੱਕ ਠੀਕ ਨਹੀਂ ਹੋਣਾ। ਤੇ ਪਿੱਠ ਦਾ ਕੁੱਬ ਅੰਗਰੇਜ਼ਾਂ ਨੇ ਨਹੀਂ ਦਿੱਤਾ ਸੀ, ਆਪਣਿਆਂ ਨੇ ਦਿੱਤਾ ਸੀ। ਪੁੱਤ, ਮੈਨੂੰ ਜਾ ਲੈਣ ਦੇ।" ਬਾਬਾ ਭਕਨਾ ਤੇਜ਼ ਤੇਜ਼ ਅੱਗੇ ਲੰਘ ਜਾਂਦਾ ਹੈ ਤੇ ਉਹਦੀ ਪਿੱਠ ਦਾ ਕੁੱਬ ਮੇਰੀ ਵੱਖੀ 'ਚ ਖੁੱਭ ਜਾਂਦਾ ਹੈ। ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਮੈਂ ਭੱਜ ਕੇ ਸੜਕ ਦੇ ਦੂਸਰੇ ਮੋੜ ਤੇ ਚਲਾ ਜਾਂਦਾ। ਉੱਥੇ ਪਾਣੀ ਦੀਆਂ ਬੁਛਾਰਾਂ ਦਾ ਮੂੰਹ ਮੋੜਨ ਵਾਲਾ ਕਰਤਾਰ ਸਿੰਘ ਸਰਾਭਾ ਖੜ੍ਹਾ ਦੀਂਹਦਾ ਹੈ। ਸਰਾਭਾ ਗਰਜ ਕੇ ਕਹਿੰਦਾ ਹੈ, "ਬਾਪੂ ਪੰਜਾਬ ਸਿਆਂ, ਘਬਰਾਈਂ ਨਾ, ਅਸੀਂ ਤੇਰੀ ਕੰਡ ਨਹੀਂ ਲੱਗਣ ਦਿਆਂਗੇ। ਹਾਂ ਸ਼ੇਰਾ, ਮੈਨੂੰ ਪਤਾ ਹੈ, ਤੇਰੇ ਖੱਬੇ ਹੱਥ ਸਰਦਾਰ ਭਗਤ ਸਿੰਘ ਖੜ੍ਹਾ ਹੈ, ਤੇਰੇ ਸੱਜੇ ਹੱਥ ਸਰਦਾਰ ਊਧਮ ਸਿੰਘ ਖੜ੍ਹਾ ਹੈ। ਤੁਸੀਂ ਮੇਰੀ ਕੰਡ ਨਹੀਂ ਲੱਗਣ ਦਿਓਗੇ। ਤੁਸੀਂ ਮੇਰੇ ਜਾਗਦੇ ਪੁੱਤ ਹੋ, ਮੇਰੇ ਜਿਉਂਦੇ ਜਾਗਦੇ ਪੁੱਤ ਹੋ। ਮੈਂ ਆਪਣੇ ਧੀਆਂ ਪੁੱਤਾਂ ਤੇ ਮਾਣ ਕਰਦਾ। ਜਦੋਂ ਅੱਧੀ ਰਾਤ ਹੋ ਜਾਂਦੀ ਹੈ, ਮੈਂ ਟਰਾਲੀਆਂ ਦੀਆਂ ਤਰਪਾਲਾਂ ਦੇਖਦਾ ਰਹਿੰਦਾ। ਕਿਤੇ ਕੋਈ ਤਰਪਾਲ ਹਿੱਲੀ ਹੁੰਦੀ, ਮੈਂ ਉਹਨੂੰ ਠੀਕ ਕਰ ਦਿੰਦਾ, ਮਤੇ ਸਾਹਿਬਜ਼ਾਦਿਆਂ ਨੂੰ ਠੰਡ ਨਾ ਲੱਗ ਜਾਵੇ। ਟਰਾਲੀ ਦੇ ਉੱਤੇ ਮਾਤਾ ਗੁਜਰੀ ਬੈਠੀ ਹੈ। ਮੈਂ ਮਾਤਾ ਗੁਜਰੀ ਦੇ ਦੋਵੇਂ ਹੱਥ ਆਪਣੇ ਹੱਥਾਂ 'ਚ ਘੁੱਟ ਲੈਨਾ। ਮੈਨੂੰ ਅਜੀਬ ਕਿਸਮ ਦਾ ਨਿੱਘ ਮਿਲਦਾ ਹੈ। ਮੈਂ ਕਹਿੰਦਾ, "ਮਾਤਾ, ਤੇਰੇ ਧੀਆਂ ਪੁੱਤ ਜੋ ਸੰਘਰਸ਼ ਕਰ ਰਹੇ ਨੇ, ਇਹ ਅਜਾਈਂ ਨਹੀਂ ਜਾਏਗਾ।" ਮਾਤਾ ਦੀਆਂ ਅੱਖਾਂ 'ਚੋਂ ਅਸੀਸ ਟਪਕ ਰਹੀ ਹੈ, ਉਹਦੀਆਂ ਅੱਖਾਂ 'ਚੋਂ ਨੂਰ ਝਲਕ ਰਿਹਾ ਹੈ ਤੇ ਮੈਂ ਉਸ ਨੂਰ ਦੀ ਦਿਸ਼ਾ ਵਿੱਚ ਤੁਰਿਆ ਤੁਰਿਆ ਚਾਂਦਨੀ ਚੌਂਕ ਪਹੁੰਚ ਜਾਂਦਾ। ਜਦੋਂ ਉੱਥੇ ਪਹੁੰਚਦਾ ਤਾਂ ਮੈਨੂੰ ਲੱਗਦਾ ਕਿ ਹੁਣ ਲਾਲਟੈਨ ਦੀ ਕੋਈ ਲੋੜ ਨਹੀਂ ਹੈ, ਚਾਰੇ ਪਾਸੇ ਚਾਨਣ ਹੀ ਚਾਨਣ ਫੈਲਿਆ ਹੋਇਆ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਗੁਰੂ ਤੇਗ ਬਹਾਦਰ ਦੀ ਆਵਾਜ਼ ਗੂੰਜ ਰਹੀ ਹੈ ਤੇ ਉਹ ਕਹਿ ਰਹੇ ਨੇ, "ਪੰਜਾਬ ਸਿਆਂ, ਮੈਂ ਇੱਕ ਸੀਸ ਦਿੱਤਾ ਸੀ, ਭਾਈ ਜੈਤਾ ਮੇਰਾ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚ ਗਿਆ ਸੀ ਤੇ ਮੇਰੇ ਲਾਡਲੇ ਗੋਬਿੰਦ ਨੇ ਉਸ ਇੱਕ ਸੀਸ ਨੂੰ ਪੰਜ ਸੀਸਾਂ ਵਿੱਚ ਰੂਪਾਂਤਰਿਤ ਕਰ ਦਿੱਤਾ ਸੀ।
ਇਹ ਜੋ ਸਿੰਘੂ, ਟਿੱਕਰੀ ਤੇ ਗਾਜ਼ੀਪੁਰ ਦੇ ਬਾਰਡਰਾਂ ਤੇ ਬੈਠੇ ਨੇ, ਇਹ ਸਾਰੇ ਉਹਨਾਂ ਪੰਜ ਸੀਸਾਂ ਦੀ ਉਪਜ ਨੇ। ਪੰਜਾਬ ਸਿਆਂ, ਸੀਸ ਕਦੀ ਹਾਰਦੇ ਨਹੀਂ ਹੁੰਦੇ, ਸੀਸ ਕਦੀ ਮਰਦੇ ਨਹੀਂ ਹੁੰਦੇ। ਹਾਂ ਗੁਰੂ ਜੀ, ਤੁਸੀਂ ਠੀਕ ਕਿਹਾ, ਸੀਸ ਕਦੀ ਹਾਰਦੇ ਨਹੀਂ।